1845-46 ਦੇ ਵਿੱਚ ਯੂਜ਼ ਕੀਤੀ ਗਈ ਹੋਈ ਹੈ। ਉਸ ਟਾਈਮ ਦੀ ਇਹ ਜਿਹੜੀ ਤੋਪ ਹੈ, ਇੰਨੀ ਜ਼ਿਆਦਾ ਪੁਰਾਣੀ ਹੋਈ ਆ, ਆਪਣੀ ਖਾਲਸਾ ਫੌਜ ਨੇ ਇਹਨੂੰ ਯੂਜ਼ ਕੀਤਾ ਸੀਗਾ। ਤੇ ਹੋਇਆ ਉਹ ਅੰਗਰੇਜ਼ ਸਰਕਾਰ ਦੀ ਤੋਹਫਾ ਹੈ ਤੇ ਇਹ ਆਪਣੇ ਖਾਲਸਾ ਫੌਜ ਦੀ ਤੋਹਫਾ। ਇਸ ਤਰ੍ਹਾਂ ਦੀ Anglo Sikh war memorial ਆ ਤੇ ਇਹ 'ਤੇ ਲਿਖਿਆ ਹੋਇਆ ਕਿ ਮੁੱਦਕੀ ਫਿਰੋਜ਼ ਸ਼ਾਹ ਸਬਰਾਓਂ, ਇਸ ਜਗ੍ਹਾ ਤੇ ਇਹ ਜੰਗਾਂ ਹੋਈਆਂ ਸੀਗੀਆਂ ਜਿਹੜੀਆਂ ਕਿ ਸਿੱਖ ਖਾਲਸਾ ਫੌਜ ਦੀਆਂ ਤੇ ਅੰਗਰੇਜ਼ ਸਰਕਾਰ ਦੀਆਂ। ਚੰਗੀ ਤਰ੍ਹਾਂ ਤੁਹਾਨੂੰ ਦਿਖਾਵਾਂਗੇ। ਇਹਦੇ ਅੰਦਰ ਮੌਜੂਦ ਪਏ ਨੇ ਖਾਲਸਾ ਫੌਜ ਦੇ ਹਥਿਆਰ ਤੇ ਅੰਗਰੇਜ਼ਾਂ ਦੇ, ਜਿਹੜੇ ਉਹਨਾਂ ਨੇ ਜੰਗ ਦੇ ਦੌਰਾਨ ਵਰਤੇ ਸੀ। ਪਰ ਜਿਹੜੀਆਂ ਉਹ ਦੋਨੇ ਤੋਪਾਂ ਉਹ ਬਾਹਰ ਖੜੀਆਂ ਹੋਈਆਂ ਨੇ। ਹਾਂਜੀ, ਆਹ ਵਾ ਪੇਂਟਿੰਗ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਦੀ, ਜਿਵੇਂ ਕਿ ਆਪਾਂ ਨੂੰ ਮੁੱਦਕੀ ਮੈਮੋਰੀਅਲ ਦੇ ਵਿੱਚ ਦੇਖਣ ਨੂੰ ਮਿਲੀ ਸੀ, ਇਦਾਂ ਦੀ ਪੇਂਟਿੰਗ ਹੀ ਸੀ। ਤੇ ਆਹ ਸਾਹਮਣੇ ਮੈਮੋਰੀਅਲ ਹੈ, ਯਾਦਗਾਰ ਹੈ। ਇਹ ਪਹਿਲਾਂ ਘੋੜਿਆਂ ਦੇ ਉੱਪਰ ਬੈਠੇ ਨੇ ਸਿੱਖ ਨੇ, ਤੇ ਆਹ ਲਾਲ ਵਰਦੀਆਂ ਵਾਲੇ ਮੈਨੂੰ ਲੱਗਦਾ ਇਹ ਅੰਗਰੇਜ਼ ਨੇ। ਵੀ ਦਿਖ ਜਾਂਦਾ ਵਾ, ਅਗਰ ਤੁਸੀਂ ਆਉਣਾ ਚਾਹੋ ਤੇ ਆ ਸਕਦੇ ਆ, ਆਪਣੇ ਬੱਚਿਆਂ ਨੂੰ ਇਤਿਹਾਸ ਬਾਰੇ ਦੱਸ ਸਕਦੇ ਆ ਵੀ ਇਸ ਜਗ੍ਹਾ ਤੇ ਖਾਲਸਾ ਫੌਜ ਤੇ ਅੰਗਰੇਜ਼ਾਂ ਦੇ ਵਿਚਕਾਰ ਲੜਾਈ ਹੋਈ ਸੀਗੀ। ਇਹ ਗੁਰ